ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ। ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਜਿਹੜਾ ਭਦੌੜ ਤੇ ਸਹਿਣਾ ਰਹਿ ਜਾਂਦੇ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ।
ਹਾਂ, ਗੋਰਾ ਸਿੰਘ ਜੀ, ਮੋਬਾਈਲ ਨੰਬਰ 9872796931।
9872796931 ਬਾਈ ਦਾ ਕੰਟੈਕਟ ਨੰਬਰ ਆ। ਬਾਈ ਕਿਹੜਾ ਸੂਆ ਸੂੰਦੀ ਆ ਬਾਈ?
ਤੀਜੇ ਸੂਏ ਸੂਣੀ ਹੈ ਜੀ।
ਕਿੰਨੇ ਦਿਨ ਲਊ?
ਇਹਦੇ ਜੀ 7 ਦਿਨ ਪਏ ਆ ਹਜੇ।
7 ਦਿਨ ਪਏ।
ਹਾਂ, ਜਰਸੀ ਆ।
ਕਿੰਨਾ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦਿੰਦੀ ਆ ਜੀ 16 17 ਕਿਲੋ। ਠੰਡੀ ਪੂਰੀ ਆ ਲੈ।
16 17 ਲੀਟਰ। ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ ਬਾਈ।
ਹਾਂ
ਕਿਆ ਬਾਤ ਆ, ਠੰਡੀ ਬੜੀ ਆ ਨਾ।
ਠੰਡੀ ਬਹੁਤ ਆ।
ਤੇ ਨਾੜਾਂ ਦੇਖੋ ਲੇਵੇ ਤੇ, ਕੱਲੀ ਕੱਲੀ ਨਾੜ ਨਾ ਐ ਖੜੀ ਆ।
ਲੈ।
ਤੇ ਲੇਵਾ ਦੇਖੋ, ਬਸ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ,
ਵੱਡੀ ਨਾੜ ਚੈੱਕ ਕਰ ਲਓ, ਵੱਡੀ ਨਾੜ ਵੀ ਬਹੁਤ ਚੰਗੀ ਆ। ਬਾਕੀ ਪਛਾਣ ਤੋਂ ਲੇਵਾ ਚੈੱਕ ਕਰਵਾ ਲੈ, ਕੱਚੀ ਕੱਚੀ ਆ ਕੱਲੀ ਹਨਾ ਬਾਈ?
ਹਾਂ, ਕੱਚੀ ਆ।
ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ ਗਾ।
ਲੈ
ਬਣੂ ਬਹੁਤ ਯਾਰ ਹਨਾ ਬਾਈ, ਬਣ ਕੇ ਸੋਣਾ।
ਪੂਰੀ ਬਣ ਕੇ ਸੂ। 17 ਲੀਟਰ ਨੂੰ ਦੁੱਧ ਦੇ ਦਿੰਦੀ ਆ।
17 ਲੀਟਰ।
ਹਾਂ, ਬੇਸਮਾਈ ਜੀ ਚੁਆਈ ਵਾ, ਸੇਵਾ ਹੈ ਨਹੀਂ ਸੀ ਬੰਦੇ ਦੀ।
ਓਕੇ ਬਾਈ।
ਹਾਂ, ਗਾਂ ਵਧੀਆ, ਕੱਦ ਕਾਠ ਵਧੀਆ ਹੈਗਾ, ਕੋਈ ਛੋਟੀ ਨਹੀਂ ਕੱਦ ਦੀ ਨਹੀਂ।
ਸਹੀ ਗੱਲ ਆ ਬਾਈ।
ਬਾਕੀ ਭਾਅ ਵੀ ਤੋਕੜਾਂ ਵਾਲਾ ਹੀ ਆ।
ਠੀਕ ਆ।
ਹਾਂ, ਤੀਜੇ ਸੂਏ ਸੂਗੀ। ਆ ਜਾ।
ਤੋਰਾ ਚੈੱਕ ਕਰ ਲਓ, ਰੰਗ ਰੂਪ ਬਹੁਤ ਚੰਗਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਸਾਰੀਆਂ ਬਲ ਢਿੱਲਾਂ ਕੱਢੋ।
ਵਜ਼ਨ ਵਾਲੇ ਆ, ਕੋਈ ਲਿੱਸੀ ਨਹੀਂ ਗੀ, ਕੋਈ ਲਿੱਸੀ ਨਹੀਂ, ਭਾਰੀ ਗਾਂ ਗੀ ਕੋਈ ਵੀ ਐ ਹਲਕੀ ਜੀ ਆ।
ਹਾਂ, ਕੋਈ ਲੱਸੀ ਲਾਵੀਂ ਨਹੀਂ ਨਾ। ਹਾਂ, ਹਲਕੀ ਜੀ ਜਰਸੀ ਹੈ।
ਬਾਕੀ ਜਰਸੀ ਆ ਗਈ। ਹਾਂ,
ਕੀ ਮੁੱਲ ਆ ਜਾਇਜ਼ ਫਿਰ?
ਮੁੱਲ ਕਰਾਉਣਾ ਤਾਂ 45 ਕਰਾ ਲਾ, ਪਰ 38,000 ਦੀ ਦੇ ਦਾਂਗੇ।
ਮੁੱਲ ਕਰਾਉਣਾ ਬਾਈ ਕਹਿੰਦਾ 45 ਕਰਾ ਲਾ, 38,000 ਦੀ ਵਹਿੜ ਆ ਜਿਹੜੀ ਦੇ ਦਿਆਂਗੇ। ਬਾਕੀ ਮੌਕੇ ਤੇ ਕੋਈ ਚੱਕਰ ਨਹੀਂ ਮਾਨਤਾਨ।
ਬਾਕੀ ਕੋਈ ਐ ਲਿੱਸੀ ਨਾ ਮੰਨੇ, ਕੱਦ ਕਾਠ ਬਥੇਰਾ, ਇਹ ਕੋਈ ਐ ਨਹੀਂ।
ਸਹੀ ਆ। ਹਾਂ, ਬਾਕੀ ਠੰਡੀ ਸੀਲ ਆ ਯਾਰ, ਢਿੱਲਾਂ ਬਹੁਤ ਪਈਆਂ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ।
ਬਸ ਲੈ ਲੈ
ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਲੈ
ਤੇ ਥਣ ਲੇਵਾ ਵੀ ਇੱਕ ਨੰਬਰ ਵਾਲਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਲੈ ਲੈ,
ਕਿਆ ਬਾਤ ਆ ਬਈ, ਠੰਡੀ ਸੀਲ ਫੁੱਲ ਆ ਹਨਾ।
ਪੂਰੀ ਠੰਡੀ ਆ।
ਤੇ ਵੱਡੀ ਨਾੜ ਦੇਖੋ ਦੁੱਧ।
ਬਾਕੀ ਭਾਅ ਵੀ ਤੋਕਣ ਵਾਲਾ ਹੀ ਆ।
ਹਾਂ, ਭਾਅ ਵੀ ਕੁਛ ਨਹੀਂ, ਜਮਾਂ ਜਾਇਜ਼ ਮੁੱਲ ਰੱਖਿਆ।
ਹਾਂ, ਮੂੰਹਾਂ ਦਿਖਾ ਦੇ।
ਹਾਂ, ਫੇਸ ਦੀ ਬਿਊਟੀ ਵੀ ਚੰਗੀ ਆ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਬਾਕੀ ਵਜਨ ਬਹੁਤ ਆ, ਕੋਈ ਲਿੱਸੇ ਨੀ ਗੀ।
ਧੰਨਵਾਦ ਬਾਈ।